ਭਾਗਾਂ ਵਾਲੇ ਗੁਰਸਿੱਖੋ, ਰੱਬ ਉੱਤੇ ਨਹੀਂ ਹੈਗਾ। ਜਦੋਂ ਨਿੱਕੇ ਹੁੰਦੇ ਸੀ ਨਾ, ਆਪਾਂ ਨੂੰ ਸਿਖਾਇਆ ਜਾਂਦਾ ਸੀ, ਰੱਬ ਕਿੱਥੇ? ਉੱਤੇ, ਉੱਤੇ ਬੱਦਲ ਨੇ। ਤੇ ਬਾਪੂ ਨਾਨਕ ਨੇ ਕਿਹਾ, ਰੱਬ ਪਤਾ ਹੀ ਕਿੱਥੇ ਹੈ? ਸਭ ਮਹਿ ਜੋਤ ਜੋਤੈ ਸੋਏ, ਤਿਸ ਦੈ ਚਾਨਣ ਸਭ ਮਹਿ ਚਾਨਣ ਹੋਏ। ਇਹੀ ਕਾਰਨ ਅੱਜ ਅਸੀਂ ਆਪਣੇ ਬੱਚਿਆਂ ਨੂੰ ਦੱਸ ਹੀ ਨਹੀਂ ਸਕੇ। ਵਿਦੇਸ਼ਾਂ ਵਿੱਚ ਇਕੱਲਾ ਏ, ਤੂੰ ਪੜ੍ਹਨ ਚੱਲਾ ਇਕੱਲਾ ਏ। ਕੋਈ ਇੰਟਰਵਿਊ ਹੁੰਦਾ ਹੈ, ਕਈ ਵਾਰੀ ਪਤਾ ਕੀ ਹੁੰਦਾ ਹੈ, ਬੱਚੇ ਨੂੰ ਸਾਰਾ ਕੁਝ ਹੁੰਦਾ, ਉਹ ਨਰਵਸ ਹੋ ਜਾਂਦਾ ਹੈ। ਕਾਰਨ ਕਿ ਮੈਂ ਇਕੱਲਾ ਵਾਂ। ਨਾ, ਪਾਤਸ਼ਾਹ ਜੀ ਨੇ ਪੜ੍ਹਾਇਆ, ਗੁਰੂ ਟੀਚਰ ਨੇ, ਉਹ ਪ੍ਰਮਾਤਮਾ ਸ੍ਰਿਸ਼ਟੀ ਨੂੰ ਰਚਣ ਵਾਲਾ, ਬਣਾਉਣ ਵਾਲਾ, ਉਹ ਖੰਡਾਂ ਬ੍ਰਹਮੰਡਾਂ ਦਾ ਮਾਲਕ ਸਭ ਵਿੱਚ ਵਸਦਾ ਹੈ ਤੇ ਤੇਰੇ ਨਾਲ ਵੀ ਹੈ। ਔਰ ਯਾਦ ਰੱਖਿਓ, ਜਿੱਦਣ ਇਹ ਵਿਚਾਰ ਆਪਣੇ ਬੱਚਿਆਂ ਨੂੰ ਦੇਤੀ ਨਾ, ਤੇ ਬੱਚੇ ਮਹਿਸੂਸ ਕਰਨਗੇ ਵੀ ਪ੍ਰਮਾਤਮਾ ਮੇਰੇ ਨਾਲ ਹੈ, ਫਿਰ ਕੌਨਫੀਡੈਂਸ ਲੋ ਨਹੀਂ ਹੋਏਗਾ, ਸਗੋਂ ਕੌਨਫੀਡੈਂਸ ਬਿਲਡ ਹੋਏਗਾ। ਇਸ ਲਈ ਰੱਬ ਕਿਤੇ ਬਾਹਰ ਨਹੀਂ, ਰੱਬ ਤੁਹਾਡੇ ਤੇ ਮੇਰੇ ਅੰਦਰ ਵਸਦਾ ਹੈ।